ਸਤਿ ਸ੍ਰੀ ਅਕਾਲ ਸਾਰਿਆਂ ਨੂੰ ਸੱਜਣੋ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ। ਰਿਕੁਐਸਟ ਹੈ ਤੁਹਾਡੇ ਅਗਾੜੀ ਸੱਜਣੋ, ਕਿਤੋਂ ਵੀ ਖਰੀਦਦਾਰੀ ਕਰਦੇ ਜੇ ਦੋ ਟਾਈਮ ਲਾਜ਼ਮੀ ਆਪਣੀ ਪਸ਼ੂ ਦੀ ਤਸੱਲੀ ਕਰਿਆ ਕਰੋ, ਕੋਈ ਵੀ ਉਲਾਂਭੇ ਵਾਲੀ ਗੱਲ ਨਾ ਰਵੇ। ਪਹੁੰਚੇ ਆ ਪਿੰਡ ਮੀਰਕੇ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ। ਬਾਈ ਬਲਵਿੰਦਰ ਸਿੰਘ ਦੇ ਫਾਰਮ ਤੇ ਪਹੁੰਚੇ ਆ। ਤਿੰਨ ਸੱਜਣੋ ਮੱਝਾਂ ਵਿਖਾਉਣ ਲੱਗੇ ਤੁਹਾਨੂੰ, ਤੇ ਫਰਜ਼ ਸਮਝ ਕੇ ਜੁੜੇ ਰਹੋ। ਇਸ ਫਾਰਮ ਤੋਂ ਜਿਹੜਾ ਮੁੱਲ ਉੜਦੀਆਂ ਵਾਲਾ ਹੀ ਮਿਲਦਾ ਹੈ ਤੇ ਉੜਦੀਆਂ ਵਾਲਾ ਹੀ ਮਿਲੂਗਾ। ਠੀਕ ਹੈ ਜੀ, ਕਰਦੇ ਹਾਂ ਗੱਲਬਾਤ। ਬਾਈ ਬਲਵਿੰਦਰ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਚੜ੍ਹਦੀ ਕਲਾ ਵੀਰ?
ਚੜ੍ਹਦੀ ਕਲਾ ਜੀ।
ਓਕੇ।
ਵਧੀਆ ਵਧੀਆ ਜੀ।
ਐਡਰੈਸ ਕਰਾ ਨੋਟ ਬਾਈ।
ਪਿੰਡ ਮੀਰਕੇ ਜੀ।
ਹਾਂ।
ਤਹਿਸੀਲ ਪੱਟੀ। ਜ਼ਿਲ੍ਹਾ ਤਰਨਤਾਰਨ ਜੀ।
ਮੋਬਾਈਲ ਨੰਬਰ ਬਾਈ?
9509902003 ਜੀ।
ਠੀਕ ਹੈ।
ਹਾਂਜੀ।
ਸ਼ੁਰੂਆਤ ਇਹ ਤੋਂ ਕਰੀਏ।
ਹਾਂਜੀ।
ਝੋਟੀ ਤੋਂ।
ਹਾਂਜੀ।
ਸੂਆ ਦੂਜਾ ਹੀ ਲੱਗਦੀ ਹੈ।
ਦੂਜਾ ਲਾ ਲੇ ਕੋਈ ਭੈਣ ਭਰਾ, ਤੀਜਾ ਲਾ ਲੇ।
ਹਾਂ, ਸਮਝਿਆ।
ਹਾਂਜੀ, ਸਮਝਿਆ।
ਤੇ ਕੱਟਾ ਮਗਰ?
ਕੱਟਾ ਜੀ।
ਕੱਟਾ ਨੀਲੀ ਚ ਆ ਗਿਆ ਨਾ।
ਨੀਲੀ ਰਾਵੀ ਦਾ ਜੀ।
ਆਪ ਵੀ ਬਿੱਲੀ ਮਣਕੀ ਅੱਖ ਦੇ ਵਿੱਚ ਆ ਗਈ ਬੋਲੀ।
ਹਾਂਜੀ ਹਾਂਜੀ ਹਾਂਜੀ। ਮੱਥੇ ਤੇ ਫੁੱਲ ਹੈਗਾ ਜੀ।
ਤੇ ਤੋਰਾ, ਹਾਂ, ਇਹ ਦੁੱਧ ਕਿੰਨਾ ਹੋਊ ਬਾਈ?
ਦੁੱਧ ਐਸ ਟਾਈਮ ਸੰਧੂ ਸਾਹਿਬ 8 ਕਿਲੋ ਜਿਹੜਾ ਮਿਣਵਾ ਜੀ।
8 ਕਿਲੋ ਪੱਕਾ?
ਹਾਂਜੀ, ਮਿਣਵਾ ਜਿਹੜਾ ਜੀ।
ਠੀਕ ਹੈ ਜੀ।
ਹਾਂ,
ਬਾਈ ਪੱਕਾ ਦੁੱਧ ਕਿੰਨਾ ਹੋਊਗਾ ਬਿੱਟੂ?
8 ਕਿਲੋ ਸੰਧੂ ਸਾਹਿਬ।
8 ਲੈ ਚੱਲ।
ਹਾਂਜੀ
ਲਓ ਜੀ ਸੱਜਣੋ, 8 ਕਿਲੋ ਜਿਹੜਾ ਦੁੱਧ ਪੱਕਾ ਹੋਊਗਾ ਤੇ ਝੋਟੀ ਆ। ਠੀਕ ਹੈ ਜੀ। ਲਓ ਜੀ, ਥਣ ਲੇਵਾ ਵੇਖ ਸਕਦੇ ਤੁਸੀਂ, ਬੱਚਾ ਜਿਹੜਾ ਬਿਲਕੁਲ ਨੀਲੀ ਦਾ ਪਾਇਆ ਨੇ, ਹਨਾ।
ਹਾਂਜੀ।
ਬੱਚੇ ਦਾ ਮੂੰਹ ਵਿਖਾਈ ਇਹਨੂੰ, ਫੇਸ ਕੁਆਲਿਟੀ।
ਫਿਰ ਸੰਧੂ ਸਾਹਿਬ ਪੋਲੀ ਪੋਲੀ ਭੂ ਕਰ ਗਈ।
ਅੱਛਾ, ਠੀਕ ਆ।
ਹਾਂਜੀ ਹਾਂ।
ਤੇ ਕੀਮਤ ਬਾਈ ਜੀ ਦੀ?
ਮੁੱਲ ਭਾਵੇਂ ਸੰਧੂ ਸਾਹਿਬ 80 ਕਰ ਲਓ, ਭਾਵੇਂ 75 ਕਰ ਲਓ, ਹਾਂ ਨਾ ਵਾਲੇ ਕੰਮ ਆ, ਉੜਦੀਆਂ ਵਾਲਾ ਕੰਮ ਕਰ ਦਈਏ 70,000 ਦੀ।
ਜੀ 70 ਦੀ।
ਹਾਂ, ਨਹੀਂ, ਇਹ ਜਾਣ ਦੀ ਬਿਲਕੁਲ।
ਦੋ ਹੋਰ ਕਰ ਦਈਏ। ਹਾਂ, ਹਜ਼ਾਰ ਹੀ, ਹਜ਼ਾਰ ਹੀ।
ਹਾਂ, ਚਲੋ ਜਾਣ ਦਿਓ ਸੰਧੂ ਸਾਹਿਬ।
ਠੀਕ ਆ, ਓਕੇ।
ਹਾਂ, ਜੈਸਨ ਵਾਲਾ ਹੀ ਕੰਮ ਆ।
ਲਓ ਜੀ, ਜੈਸ ਨੋਈ।
ਹਾਂਜੀ ਹਾਂਜੀ
ਦੂਜੇ ਨੰਬਰ ਤੇ ਵੀ ਸੂਈ ਸਵਾਈ ਆ ਗਈ ਤੇ ਲਾ ਦਿਓ ਇਹਨੂੰ ਵੀ।
ਹਾਂਜੀ। ਕੋਈ ਸੂਆ ਦੂਜਾ ਮੰਨ ਲੇ, ਕੋਈ ਸੰਧੂ ਸਾਹਿਬ ਤੀਜਾ ਮੰਨ ਲੇ, ਕੋਈ ਮੰਨ ਲੇ ਚੌਥਾ।
ਠੀਕ ਆ।
ਹਾਂ, ਕੱਟਾ ਜੀ।
ਤੇ ਕੱਟਾ ਮਗਰ। ਹਾਂ ਠੀਕ ਆ।
ਹਾਂ,
ਲਓ ਜੀ, ਆਹ ਥਾਂ ਲੇਵਾ ਇਹਦਾ 8 ਕਿਲੋ ਦੁੱਧ ਆ, 8-8 ਕਿਲੋ ਹੀ ਹਨਾ।
8 ਕਿਲੋ ਜੀ। ਹਾਂਜੀ,
ਲਓ ਜੀ, ਲਿਓ ਮੋੜ ਲਿਓ।
ਫੁੱਲ ਵੱਡੇ ਢਾਂਚੇ।
ਹਾਂ, ਵੱਡੇ ਜੀ, ਵੱਡੇ ਦੀ ਹੈ ਨਾ।
ਤੇ ਕੀਮਤ ਬਾਈ ਜੀ?
ਕੀਮਤ ਸੰਧੂ ਸਾਹਿਬ ਦੋਵਾਂ ਦਾ ਸੇਮ ਸੇਮ ਹੀ।
ਅੱਛਾ।
ਹਾਂ, ਭਾਵੇਂ ਕੋਈ ਕਾਲੀ ਦੇ ਕੱਟੇ ਵਾਲੀ ਲੈ ਜਾਏ, ਭਾਵੇਂ ਨੀਲੀ ਰਾਵੀ ਦੇ ਕੱਟੇ ਵਾਲੀ ਲੈ ਜਾਏ।
ਤੇ ਰੇਟ 70 70?
ਇੱਕ ਘੱਟ 70 70।
ਠੀਕ ਆ।
ਹਾਂਜੀ।
69,000।
ਹਾਂ। ਆਹ ਸੰਧੂ ਸਾਹਿਬ ਤੋਹਫਾ।
ਠੀਕ ਆ।
ਹਾਂਜੀ, ਇਹ 3 ਮਹੀਨਿਆਂ ਤੋਂ ਉੱਤੇ ਚੈੱਕ ਪਾਸ।
ਗਰੰਟੀ ਨਾਲ।
ਸਾਢੇ 3 ਮਹੀਨਿਆਂ ਦੀ ਮੰਨ ਲੇ ਕੋਈ, ਤਿੰਨਾਂ ਦੀ ਮੰਨ ਲੇ।
ਸਹੀ ਗੱਲ ਹੈ।
ਆਪਦੀ ਚੈੱਕ ਕਰਾ ਕੇ ਫਿਰ ਪੈਸੇ ਦੇ ਦੇ।
ਤੇ ਦੁੱਧ?
ਦੁੱਧ ਸੰਧੂ ਸਾਹਿਬ 5 ਕਿਲੋ।
5 ਕਿਲੋ। ਦੋਵੇਂ ਟਾਈਮ ਤੇ ਇੱਕ ਟਾਈਮ?
ਦੋਵੇਂ ਟਾਈਮ ਥਾਪੀ ਦੇ।
ਲੈ ਆਓ।
ਹਾਂਜੀ।
ਚੋਣ ਓਕੇ?
ਚੋਣ ਓਕੇ।
ਸਹੀ ਗੱਲ ਹੈ।
ਹਾਂ।
ਲੈ ਆਓ ਜੀ। ਲਓ ਜੀ, 5 ਕਿਲੋ ਦੁੱਧ ਤੇ 3 ਮਹੀਨਿਆਂ ਦੀ ਚੈੱਕ ਪਾਸ ਤੇ।
ਸਾਢੇ 3 ਮਹੀਨਿਆਂ ਦੀ।
ਸਾਢੇ ਤਿੰਨਾਂ ਦੀ ਹੋ ਗਈ।
ਹਾਂਜੀ।
ਲੈ ਆ ਬਾਈ, ਮੋੜ ਲਿਆ। ਤੇ ਕੀਮਤ ਬਾਈ ਜੀ ਇਹਦੀ?
ਮੁੱਲ ਸੰਧੂ ਸਾਹਿਬ 65,000 ਰੁਪਇਆ।
ਜੀ।
ਹਾਂ ਨਾ, 60,000 ਦੀ ਦੇ ਦਈਏ।
ਹੋਰ ਕਰ ਦੇ।
ਹਾਂਜੀ।
ਹੋਰ ਕਰ ਦੇ।
ਦੱਸੋ ਜੀ ਤੁਸੀਂ ਕਰਾ ਹਾਂਜੀ।
ਨਹੀਂ, ਆਪੇ ਹੀ। ਆਪੇ ਕਰ ਦੋ ਜਿੰਨੇ ਵੀ ਕਰਨੇ।
58,000 ਦੀ, ਹਾਂ ਨਾ।
52?
58।
58।
50 ਤੇ 8।
ਠੀਕ ਆ।
ਹਾਂਜੀ।
ਹੋਰ ਕਰ ਦੇ।
ਹੈਂ?
ਹੋਰ ਕਰ ਦੇ।
2000 ਹੀ ਕਰੋ ਸੰਧੂ ਸਾਹਿਬ।
56।
56 ਦੀ ਜਾਣ ਦਿਓ।
ਠੀਕ ਆ।
ਹਾਂਜੀ।
55 ਦੀ ਕਰ ਦੇ।
ਹਾਂਜੀ।
ਲਾਸਟ 55 ਦੀ ਕਰ ਦੇ।
ਨਹੀਂ ਸੰਧੂ ਸਾਹਿਬ, ਔਖਾ ਹੈ ਨਾ ਜੀ।
ਹੈਂ?
ਔਖਾ ਹੈ ਨਾ ਜੀ।
ਵੇਖ ਲਾ।
ਹਾਂਜੀ।
ਦੇ ਦੇ ਮੈਂ ਨਾ।
ਨਹੀਂ, ਮੈਂ ਨਾ ਸੰਧੂ ਸਾਹਿਬ, ਨਹੀਂ, ਔਖਾ ਹੈ, ਜ਼ਿਆਦਾ ਔਖਾ ਹੈ।
ਅੱਛਾ।
ਨਹੀਂ ਤਾਂ ਆਪਾਂ ਆਖਣਾ ਹੀ ਨਹੀਂ ਹੈ ਕਰੀ।
ਚੱਲ ਨਹੀਂ ਪਾਈਦਾ ਤੇ ਕੋਈ ਨਹੀਂ।
ਹਾਂਜੀ।
ਠੀਕ ਹੈ। ਆ ਆ ਗਈ ਕੱਟੀ, ਖੀਰੀ ਆ।
ਹਾਂਜੀ।
ਤੇ ਕਿੰਨੇ ਚਿਰ ਦੀ ਹੋਊਗੀ ਤੇਰੇ ਆਈਡੀਆ
ਸੰਧੂ ਸਾਹਿਬ ਕੋਈ ਸਾਲ ਦੀ ਲਾ ਲੇ।
ਡੇਢ ਦੀ ਹੋਊ।
ਹਾਂਜੀ।
ਡੇਢ ਦੀ ਹੋਊ।
ਸਾਲ ਡੇਢ ਸਾਲ ਦੀ ਲਾ ਲੇ।
ਤੇ ਕਿੰਨੇ ਕੁ ਦੀ ਦੇ ਦੇਣੀ ਆਪਾਂ?
ਤੇ ਸੰਧੂ ਸਾਹਿਬ ਮੁੱਲ 20,000।
ਕਰਿਓ ਤੇ ਪਿੰਡ ਅਮੀਰ ਕੇ ਪਹੁੰਚ ਕੇ। ਸਤਿ ਸ੍ਰੀ ਅਕਾਲ ਜੀ।